ਇਹ ਮਾਮਲਾ 246 2023 ਦਾ ਜੀ ਉਦੋਂ ਇੱਥੇ ਦੋ ਅਣਪਛਾਤੇ ਵਿਅਕਤੀ ਆਏ ਸੀ ਰਜੀਵ ਮਾ ਜੰਦੀ ਦੁਕਾਨ ਤੇ ਇੱਕ ਸ਼ਿਵ ਸਨਾ ਲੀਡਰ ਉਹ ਸੀ ਉਹਦਾ ਮੁੰਡਾ ਸੀ ਤੇ ਉਹਦਾ ਪਤੀਜਾ ਸੀ ਉਹਨਾਂ ਨੂੰ ਗੋਲੀਆਂ ਮਾਰ ਕੇ ਤੇ ਇਥੇ ਚੜ੍ਹਨੀ ਕਰ ਗਏ ਸੀ ਜਿੱਤੇ 103 ਨੰਬਰ ਪਰਚਾ ਦਰਜ ਹੋਇਆ ਸੀ ਥਾਣਾ ਸਿਟੀ ਵਿੱਚ 307 ਦਾ ਤੋਹਰ ਆਮ ਜਨਕੀਆਂ ਜਿਹੜੀ ਸੈਕਸ਼ਨ ਸੀ ਜਦੋਂ ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਪਹਿਲੇ ਇਹਦੇ ਵਿੱਚ ਇੱਕ ਵਿਅਕਤੀ ਗ੍ਰਿਫਤਾਰ ਕਰ ਲਿਆ ਦਲਵੀਰ ਸਿੰਘ ਤਲਵੀਰ ਸਿੰਘ ਸੁਲਤਾਨਵਿੰਡ ਦਾ ਰਹਿਣ ਵਾਲਾ ਸੀ ਤੇ ਉਹਦੀ ਅਭੇਰ ਪੁੱਛਕਿਸ਼ ਤੇ ਜਿਹੜਾ ਦੂਸਰਾ ਵਿਅਕਤੀ ਸੀ ਜਸ਼ਨ ਜਸ਼ਨ ਉਹ ਕਿਲਾ ਕਬੀ ਸੰਤੋਖ ਸਿੰਘ ਤਰਨ ਤਰਨ ਦਾ ਰਹਿਣ ਵਾਲਾ ਸੀ ਤੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਫਿਰ ਜਦੋਂ ਉਹਨਾਂ ਦੀ ਪੁੱਛਕਿਸ਼ ਦੇ ਵਿੱਚ ਆਈ ਤਾਂ ਉਦੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੇ WhatsApp ਦੇ ਜਾਂ Signal ਐਪ ਤੇ ਇਹਨਾਂ ਦੇ ਹੈਂਡਲਰ ਹੋਗੇ ਸੀ ਵਿੱਚ ਲਖਵਿੰਦਰ ਸਿੰਘ ਦੇਵ ਸਿੰਘ ਜਗਜੀਤ ਸਿੰਘ ਅਮਿਤ ਜੋ ਕਿ ਇਹਨਾਂ ਦੇ ਵਿੱਚੋਂ ਕਈ ਦੋ ਵਿਅਕਤੀ ਜਿਹੜੇ मध्यप्रदेश ਦੇ ਤਿੰਨ ਉਹ ਜਗਦੀਸ਼ ਅੰਮਿਤ ਉਹਦੇਵ ਉਧਰ ਤੇ ਰਹਿਣਾ ਦੇਵ ਦੀ ਹਜੇ ਆਇਡੈਂਟੀਟੀ ਹਜੇ ਸਟੈਬਲਿਸ਼ਿੰਗ ਹੋਈ ਸਿਗਨਲ ਐਪ ਤੇ ਉਹਦੀ ਆਈਡੀ ਬਣੀ ਸੀ ਤੇ ਉਥੋਂ ਇਹਨਾਂ ਨੂੰ ਪੈਸੇ ਸਪਲਾਈ ਕੀਤੇ ਜਾਂਦੇ ਸੀ ਤਾਂ ਕਿ ਉਹ ਦੇਸ਼ ਵਿਰੋਧੀ ਜਿਹੜੀਆਂ ਗਤੀਵਿਧੀਆਂ ਜਾਂ ਜਿਸ ਤਰ੍ਹਾਂ ਖਾਲਿਸਤਾਨੀ ਲਹਿਰ ਨੂੰ ਅੱਗੇ ਵਧਾ ਸਕਣ ਤੇ ਹਿੰਦੂ ਲੀਟਰਾਂ ਨੂੰ ਇਸ ਤਰ੍ਹਾਂ ਟਾਰਗੇਟ ਕਰਕੇ ਕਰ ਸਕਣ ਪੁੱਛ ਕੇ ਇਸ ਵਿੱਚ ਇਹ ਵੀ ਆਇਆ ਸੀ ਕਿ ਇਹਨਾਂ ਨੇ ਇੱਕ ਵੱਡੇ ਪੱਤਰਕਾਰ ਦੀ ਵੀ ਚੰਡੀਗੜ੍ਹ ਦੀ ਘੇਰਾਈ ਕੀਤੀ ਸੀ ਤੇ ਇਹ ਗੱਲਾਂ ਸਾਹਮਣੇ ਆਉਂਦੇ ਤੇ ਫਿਰ ਇਹਦੇ ਵਿੱਚ ਕਿਉਂ ਦੇਸ਼ ਵਿਰੋਧੀ ਆ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਮਬਲਸ ਕਰਕੇ ਇਹਨਾਂ ਤੇ ਫਿਰ ਯੋਪਾ ਐਕਟ ਵੀ ਅਸੀਂ ਐਡ ਕੀਤਾ ਸੀ ਉਹ ਯੋਪਾ ਐਂਡ ਦੇ ਵਿੱਚ ਫਿਰ ਅੱਗੇ ਪ੍ਰोसीडिंग ਚੱਲ ਗਈ ਜਿਹੜੇ ਬੰਦੇ ਗ੍ਰਿਫਤਾਰ ਉਹ ਤੇ ਅਦਾਲਤ ਚ ਦੇ ਦਿੱਤਾ ਸੀ ਚਰਾਨ ਬਟ ਇਹਨਾਂ ਦਾ ਇੱਕ ਹੋਰ ਇਹਨਾਂ ਨੂੰ ਇੱਕ ਡੈਟਰੈਂਟ ਅਸੀਂ ਜੇ ਆਪ ਅੱਗੇ ਚੁੱਕਦੇ ਹੋਏ ਕੰਪੀਟੈਂਟ ਅਥਾਰਟੀ ਵੱਲੋਂ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਫ੍ਰੀਜ਼ ਕੀਤੀਆਂ ਜਾਂਦੀਆਂ ਜਿੱਦਾਂ ਜਿੰਨਾਂ ਦੇ ਵਿੱਚੋਂ ਜਿਹੜਾ ਲਖਵਿੰਦਰ ਸਿੰਘ ਹੈ ਤੇ ਇੱਕ ਲਕਿੰਦਰ ਸਿੰਘ ਤੇ ਰੈਸ਼ਿਆਣਾ ਪਿੰਡ ਦਾ ਹੈਗਾ ਜੀ ਤੇ ਦੂਸਰੇ ਪਾਸੇ ਇੱਕ ਹੋਰ ਸੀ ਦੇਚ ਇੰਦਰਜੀਤ ਸਿੰਘ ਇਹ ਦੋਵੇਂ ਰੈਸ਼ਿਆਣਾ ਪਿੰਡ ਤਰਨਤਾਰਨ ਦੇ ਸੀ ਤੇ ਇੱਕ ਜਿਹੜਾ ਜਸ਼ਨ ਸੀ ਜਿਹੜਾ ਇੱਥੇ ਗੋਲੀਬਾਰੀ ਵਿੱਚ ਸ਼ਾਮਲ ਸੀ ਉਹ ਕਿਲਾਕੀ ਸੰਤੋਖ ਸਿੰਘ ਦਾ ਸੀ ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫ੍ਰੀਜ਼ ਕਰਕੇ ਤੇ ਉਹਨਾਂ ਦੇ ਆਰਡਰ ਪੇਸਟ ਕਰ ਦਿੱਤੇ ਨੇ ਵੀ ਤੇ ਗਾਂ ਉਹਦਾ ਦਾ ਕੰਪੀਟੈਂਟ ਅਥਾਰਟੀ ਨੂੰ ਵੀ ਫਰਦਰ ਪ੍ਰोसीडिंग ਲਈ ਲਿਖ ਕੇ ਭੇਜ ਦਿੱਤਾ